ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਟਰੱਕ ਦੇ ਚਾਲਕ ਵੱਲੋਂ ਮੋੜ ਕੱਟਦੇ ਸਮੇਂ ਇੱਕ ਮੋਟਰਸਾਈਕਲ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਦੌਰਾਨ ਜਿੱਥੇ ਮੋਟਰਸਾਈਕਲ ਚਾਲਕ ਦਾ ਬਚਾਅ ਹੋ ਗਿਆ, ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ।
ਪਰਮਜੀਤ ਭਾਈ।
ਹਾਂਜੀ, ਇਹ ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਸਰ?
ਇਹ ਭਾਜੀ ਇੱਥੋਂ ਮੋੜਨਾ ਸੀਗਾ, ਉੱਥੇ ਮੋੜ ਦੇ ਉੱਥੋਂ ਮਤਲਬ ਬ੍ਰੇਕ ਨਾ ਲੱਗਣ ਦੇ ਕਾਰਨ ਹੋਇਆ। ਬ੍ਰੇਕ ਘੱਟ ਲੱਗੀ ਤਾਂ।
ਤੇ ਹਾਂਜੀ, ਕਿੱਥੋਂ ਕਿੱਥੇ ਆ ਰਹੇ ਸੀ ਆਪਾਂ?
ਹਾਂਜੀ। ਇਹ ਭਾਜੀ ਆਪਾਂ ਸਰਹਾਲੀ ਤੋਂ ਆ ਰਹੇ ਸੀ, ਇੱਥੇ ਜਾਣਾ ਹੈਗਾ ਡਿਪੂ।
ਅੱਛਾ ਜੀ, ਮੰਡੀ 'ਚ ਜਾਣਾ ਸੀ?
ਨਹੀਂ ਨਹੀਂ, ਮੰਡੀ ਤੋਂ ਗਾਂਹ ਜਿਹੜਾ ਡਿਪੂ ਬਾਹਰ ਆ ਜੀ।
ਹਾਂਜੀ।
ਬਾਹਰ ਆ ਨਵਾਂ ਡਿਪੂ।
ਅੱਛਾ ਜੀ, ਤੇ ਬੰਦਾ ਠੀਕ ਹੈ ਜੀ ਜਿੰਨਾ ਐਕਸੀਡੈਂਟ ਹੋਇਆ?
ਹਾਂਜੀ। ਹਾਂਜੀ, ਠੀਕ ਆ ਭਾਜੀ। ਹਾਂ, ਉਹ ਠੀਕ ਆ ਭਾਜੀ, ਬਾਕੀ ਸਾਰੇ ਬਚਾਇਆ, ਮੋਬਾਈਲ ਬਾਈਕ ਦਾ ਜ਼ਿਆਦਾ ਨੁਕਸਾਨ ਹੋਇਆ।
ਬਾਈਕ ਦਾ ਹੋ ਗਿਆ। ਤੇ ਗਲਤੀ ਕਿਹਦੀ ਹੋ ਗਈ, ਤੁਹਾਡੀ ਹੈ ਕਿ ਉਹਨਾਂ ਦੀ ਹੈ?
ਗਲਤੀ ਭਾਜੀ ਤੋਂ ਜਿੱਦਾਂ ਮਰਜ਼ੀ ਸਮਝ ਲਓ ਹੁਣ ਤੁਸੀਂ, ਠੀਕ ਹੈ ਨਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਸਵਿੰਦਰ ਰਾਮ ਹੈ, ਉਹ ਤਾਂ ਕੱਚਾ ਨਾਂ ਜਿੱਦਾਂ ਬਬਲੀ ਕਹਿੰਦੇ ਮੈਨੂੰ।
ਠੀਕ, ਕਿੱਥੇ ਦੇ ਰਹਿਣ ਵਾਲੇ ਆ ਤੁਸੀਂ?
ਪਿੰਡ ਬਿਰਕਾਂ ਦਾ ਰਹਿਣ ਵਾਲਾ।
ਓਕੇ, ਤੁਹਾਡਾ ਇੱਥੇ ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਤੇ ਕਿਹਦੀ ਗਲਤੀ ਆ?
ਮੈਂ ਤਾਂ ਉਧਰ ਆਪਣੀ ਸਾਈਡ ਤੇ ਇੱਧਰ ਨੂੰ ਮੁੜਨ ਲੱਗਾ ਸੀਗਾ ਤੇ ਪਿੱਛੋਂ ਟਰੱਕ ਵਾਲਾ ਬਹੁਤ ਤੇਜ਼ ਆ ਰਿਹਾ ਸੀਗਾ, ਉਹਨੇ ਆਟੋ ਤੇ ਸਾਡੇ ਮੋਟਰਸਾਈਕਲ ਦੇ ਵਿੱਚ ਤਾਂ ਬੜੀ ਜ਼ੋਰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਜਾਨੀ ਨੁਕਸਾਨ, ਮੋਟਰਸਾਈਕਲ ਸਾਰਾ ਟੁੱਟ ਗਿਆ ਔਰ ਮੇਰੇ ਗੋਡੇ ਤੇ ਤੇ ਆਹ ਹੱਥਾਂ ਤੇ ਸੱਟਾਂ ਸੁੱਟਾਂ ਲੱਗੀਆਂ, ਮੈਂ ਮੋਢਿਆਂ ਤੇ ਤਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਨੀਰਜ।
ਕਿੱਥੋਂ ਦੇ ਰਹਿਣ ਵਾਲੇ ਆ ਸਰ ਤੁਸੀਂ?
ਪੰਗੂੜਾ।
ਤੁਸੀਂ ਅੱਜ ਇੱਥੇ ਸਿਵਲ ਹਸਪੀਟਲ ਦੇ ਕੋਲ ਖੜੇ ਆ ਤੇ ਕੀ ਪ੍ਰੋਬਲਮ ਆ ਤੁਹਾਨੂੰ ਇੱਥੇ ਆਈ?
ਮੈਮ, ਮੈਂ ਫਗਵਾੜੇ ਤੋਂ ਆਪਣੇ ਬੇਟੇ ਨੂੰ ਲੈ ਕੇ ਆ ਰਿਹਾ ਸੀ। ਜਿੱਦਾਂ ਹੀ ਇੱਥੋਂ ਟਰਨ ਕੀਤਾ, ਪਿੱਛੇ ਓਵਰ ਸਪੀਡ ਟਰੱਕ ਮੇਰੇ ਵਿੱਚ ਵੱਜਾ, ਮੇਰੀ ਆਟੋ ਪਲਟ ਗਈ, ਮੇਰੇ ਬੇਟੇ ਦੇ ਸੱਟਾਂ ਲੱਗੀਆਂ। ਆਟੋ ਦੇ ਵਿੱਚ ਵੱਜਣ ਤੋਂ ਬਾਅਦ ਬਾਈਕ ਵਿੱਚ ਵੀ ਟਰੱਕ ਵੱਜਾ।
ਓਕੇ, ਤੁਹਾਡਾ ਬੇਟਾ ਇਸ ਟਾਈਮ ਕਿੱਥੇ ਆ?
ਸਿਵਲ ਚ ਆ ਜੀ।
ਠੀਕ ਆ, ਨੁਕਸਾਨ ਤਾਂ ਨਹੀਂ ਤੁਹਾਡਾ ਕੋਈ ਹੋਇਆ ਜ਼ਿਆਦਾ?
ਮੇਰੀ ਆਟੋ ਸਾਰੀ ਟੁੱਟ ਗਈ ਹੈ ਜੀ, ਮੇਰੇ ਬੇਟੇ ਦੇ ਸੱਟਾਂ ਲੱਗੀਆਂ।
ਠੀਕ ਆ ਸਰ, ਮੌਕੇ ਤੇ ਸਰ ਪੁਲਿਸ ਆਈ?
ਜੀ, 15-20 ਮਿੰਟ ਹੋ ਗਏ, ਹਾਲੇ ਤੱਕ ਤਾਂ ਨਹੀਂ ਆਈ।
ਕੰਪਲੇਂਟ ਕੀਤੀ ਪੁਲਿਸ ਨੂੰ, ਫੋਨ ਕੀਤਾ?
ਹਾਂਜੀ, 112 ਨੰਬਰ ਤੇ ਕੀਤਾ ਸੀਗਾ ਜੀ।
ਓਕੇ ਸਰ, ਠੀਕ ਹੈ, thank you.
Madam, ਮੇਰਾ ਟਰੱਕ ਹੈ ਜੀ ਤੇ ਐਕਸੀਡੈਂਟ ਹੋਇਆ ਜੀ ਉੱਥੇ, ਮਤਲਬ ਐਮਰਜੈਂਸੀ ਜਿੱਦਾਂ ਮਤਲਬ ਉਹਨਾਂ ਨੇ ਅੱਗੇ ਕਰ ਦਿੱਤਾ ਜਦੋਂ ਮੋੜ ਤੇ ਆਇਆ ਤੇ ਉਹਨਾਂ ਨੇ ਆਟੋ ਅੱਗੇ ਕਰ ਦਿੱਤਾ, ਕੰਟਰੋਲ ਤੋਂ ਮਤਲਬ ਬਾਹਰ ਹੋ ਗਿਆ ਜਿੱਦਾਂ, ਤੇ ਉਹਨਾਂ ਨੇ ਮੋਟਰਸਾਈਕਲ ਜ਼ਿਆਦਾ ਭੱਜਾਇਆ ਜੀ। ਤੇ ਜਿੱਦਾਂ ਵੀ ਹੋਊਗੀ ਕੋਈ ਗੱਲ ਨਹੀਂ, ਹੁਣ ਜੋ ਵੀ ਕਰਨਗੇ ਆਪਾਂ ਖੜੇ ਆ ਜੀ, ਆਪਾਂ ਭੱਜੇ ਨਹੀਂ ਗੇ, ਇੱਥੇ ਹੀ ਆ ਜੀ। ਤੇ ਗਲਤੀ ਤਾਂ ਦੋਨਾਂ ਦੀ ਆ।
ਗਲਤੀ ਤੁਹਾਡੀ ਆ ਮਤਲਬ?
ਦੇਖੋ ਜੀ, ਹੁਣ ਆਪਾਂ ਜੇ ਕਹੀਏ ਇਹ ਤਾਂ ਵੱਡੀ ਗੱਡੀ ਵਾਲੇ ਦੀ ਨਿਕਲਦੀ ਹੁੰਦੀ ਗਲਤੀ ਤਾਂ ਜੀ।
ਠੀਕ ਆ।
ਠੀਕ ਹੈ ਜੀ, ਉਹਨਾਂ ਦੀ ਵੀ ਹੈਗੀ ਮੇਰੀ।
ਕੀ ਨਾਮ ਆ ਤੁਹਾਡਾ ਸਰ?
ਪਰਮਜੀਤ ਕੁਮਾਰ।
ਕਿੱਥੋਂ ਦੇ ਹੋ ਤੁਸੀਂ ਰਹਿਣ ਵਾਲੇ?
ਮੈਂ ਮੰਡਿਆਲੇ ਤੋਂ।
ਓਕੇ, ਠੀਕ ਆ। ਪੁਲਿਸ ਆਈ ਕੋਈ ਮੌਕੇ ਤੇ ਪਹੁੰਚੇ?
ਨਹੀਂ, ਕੋਈ ਨਹੀਂ ਆਇਆ ਜੀ ਹਜੇ ਇੱਥੇ ਤਾਂ।
ਕੰਪਲੀਟ ਕੀਤਾ ਹੋਇਆ ਪੁਲਿਸ ਨੂੰ?
ਪਤਾ ਨਹੀਂ ਮੈਡਮ, ਇੱਥੇ ਮੁੰਡਿਆਂ ਨੇ ਕੀਤੀ ਕਿ ਨਹੀਂ, ਮੈਨੂੰ ਤਾਂ ਮੌਕਾ ਨਹੀਂ ਦਿੱਤਾ ਜੀ ਇਹਨਾਂ ਨੇ।
ਓਕੇ, ਠੀਕ।